ਦੋਸਤੋ, ਮੈਂ ਸਾਰਾ ਦਿਨ ਸਾਈਕਲ 'ਤੇ ਅਮਰੂਦ ਵੇਚਦਾ ਤੇ ਰਾਤ ਨੂੰ ਪੜ੍ਹਾਈ ਕਰਦਾ ਸੀ। ਪਾਪਾ ਗੁੱਸਾ ਕਰਦੇ, ਸਾਰਾ ਦਿਨ ਸਾਈਕਲ 'ਤੇ ਅਮਰੂਦ ਵੇਚਦਾ ਹੈ, ਤੇਰੇ ਤੋਂ ਚਾਰ ਪੈਸੇ ਕਮਾ ਕੇ ਲਿਆਉਣਾ, ਉਹ ਵੀ ਕਿਤਾਬਾਂ 'ਤੇ ਖਰਚ ਕਰ ਦਿੰਦਾ ਹੈ। ਘਰ ਵਾਲਿਆਂ ਨੂੰ ਦੱਸੇ ਬਿਨਾਂ ਮੈਂ ਪੇਪਰ ਦਿੱਤਾ ਸੀ, ਜਿਹਦੇ ਵਿੱਚ ਰਿਜ਼ਲਟ ਆਉਣਾ ਬਾਕੀ ਸੀ। ਜਿਸ ਦਿਨ ਰਿਜ਼ਲਟ ਆਉਣਾ ਸੀ, ਉਸ ਦਿਨ ਮੈਂ ਅਮਰੂਦ ਵੇਚ ਕੇ ਜਿਵੇਂ ਹੀ ਘਰ ਪਹੁੰਚਿਆ ਤਾਂ ਵੇਖਿਆ ਘਰ ਦੇ ਸਾਹਮਣੇ ਲੋਕਾਂ ਦੀ ਭੀੜ ਇਕੱਠੀ ਹੋਈ ਸੀ। ਟੀਵੀ ਤੇ ਮੀਡੀਆ ਵਾਲੇ ਇਕੱਠੇ ਹੋ ਗਏ ਆ। ਮੈਂ ਅਜੇ ਸਾਰਿਆਂ ਨੂੰ ਹੈਰਾਨੀ ਨਾਲ ਵੇਖ ਹੀ ਰਿਹਾ ਸੀ, ਅਚਾਨਕ ਪਾਪਾ ਅੱਗੇ ਆਏ ਤੇ ਮੇਰੇ ਸਾਹਮਣੇ ਹੱਥ ਜੋੜ ਕੇ ਰੋਣ ਲੱਗ ਪਏ ਆ। ਮੈਨੂੰ ਕੁਝ ਸਮਝ ਨਾ ਆਇਆ। ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਦੋਸਤੋ, ਮੈਂ ਘਰ ਵਿੱਚ ਹੁਣੇ-ਹੁਣੇ ਆਇਆ ਸੀ। ਪਾਪਾ ਦੀ ਕੜਕ ਆਵਾਜ਼ ਮੇਰੇ ਕੰਨਾਂ ਵਿੱਚ ਪਈ, ਨਲਾਇਕਾ, ਤੈਨੂੰ ਕੱਲ੍ਹ ਵੀ ਕਿਹਾ ਸੀ ਕਿ ਬਿਜਲੀ ਦਾ ਬਿੱਲ ਭਰਨਾ ਹੈ ਤੇ ਤੂੰ ਇਹ ਕਿਤਾਬਾਂ ਖਰੀਦ ਕੇ ਲੈ ਆਇਆ। ਇਨਸਾਨ ਵਿੱਚ ਥੋੜ੍ਹੀ ਸ਼ਰਮ ਹੋਣੀ ਚਾਹੀਦੀ ਹੈ। ਬਜ਼ੁਰਗ ਪਿਓ ਕਦੋਂ ਤੱਕ ਸਭ ਕੁਝ ਕਰੇਗਾ? ਤੈਨੂੰ ਚਾਹੀਦਾ ਹੁਣ ਤੂੰ ਆਪਣੇ ਭੈਣ ਭਰਾਵਾਂ ਦੀ ਜ਼ਿੰਮੇਵਾਰੀ ਚੱਕੇ, ਪਰ ਤੈਨੂੰ ਤਾਂ ਇਹਨਾਂ ਕਿਤਾਬਾਂ ਤੋਂ ਵਿਹਲ ਨਹੀਂ ਹੈ। ਮੈਂ ਪਾਪਾ ਦੀਆਂ ਗੱਲਾਂ ਨੂੰ ਅਣਸੁਣਿਆ ਕਰਕੇ ਚੁੱਪਚਾਪ ਆਪਣੇ ਕਮਰੇ ਵਿੱਚ ਚਲਾ ਗਿਆ। ਮੈਨੂੰ ਪਤਾ ਸੀ ਕਿ ਮੈਂ ਗਲਤ ਕਰ ਰਿਹਾ ਹਾਂ, ਪਰ ਮੈਂ ਮਜਬੂਰ ਸੀ, ਕਿਉਂਕਿ ਮੈਨੂੰ ਆਪਣੀ ਪੜ੍ਹਾਈ ਪੂਰੀ ਕਰਨ ਲਈ ਅਜੇ ਸਾਰਿਆਂ ਨੂੰ ਨਜ਼ਰਅੰਦਾਜ਼ ਕਰਨਾ ਪੈਣਾ ਸੀ। ਕਮਰੇ ਵਿੱਚ ਬੰਦ ਹੋ ਕੇ ਮੈਂ ਅੱਖਾਂ ਬੰਦ ਕੀਤੀਆਂ ਤਾਂ ਪਾਪਾ ਦੀ ਆਵਾਜ਼ ਅਜੇ ਵੀ ਆ ਰਹੀ ਸੀ। ਮੈਨੂੰ ਯਕੀਨ ਹੈ ਮੰਮੀ ਦਾ ਦਿਲ ਵੀ ਬਹੁਤ ਦੁਖ ਰਿਹਾ ਹੋਵੇਗਾ। ਅਕਸਰ ਉਹ ਮੈਨੂੰ ਸਮਝਾਉਂਦੀ ਸੀ, ਬੇਟਾ, ਥੋੜ੍ਹਾ ਬਹੁਤ ਹੀ ਸਹੀ, ਪਰ ਆਪਣੇ ਪਾਪਾ ਦਾ ਸਹਾਰਾ ਬਣ। ਪਰ ਮੈਂ ਕੀ ਕਰਦਾ? ਮੈਂ ਤਾਂ ਸਾਰਾ ਦਿਨ ਅਮਰੂਦ ਵੇਚਦਾ ਤੇ ਰਾਤ ਨੂੰ ਪੜ੍ਹਾਈ ਕਰਦਾ। ਇਸ ਦੇ ਇਲਾਵਾ ਮੇਰੇ ਕੋਲ ਹੋਰ ਕੋਈ ਰਾਹ ਵੀ ਨਹੀਂ ਸੀ। ਥੋੜ੍ਹੇ ਬਹੁਤ ਪੈਸੇ ਸੀ ਜੋ ਮੈਂ ਬੜੀ ਮੁਸ਼ਕਿਲ ਨਾਲ ਬਚਾਉਂਦਾ ਸੀ। ਉਹਨਾਂ ਪੈਸਿਆਂ ਨਾਲ ਮੈਂ ਆਪਣੀ ਪੜ੍ਹਾਈ ਪੂਰੀ ਕਰ ਰਿਹਾ ਸੀ, ਪਰ ਮੇਰੀ ਜ਼ਿੰਦਗੀ ਫਿਰ ਵੀ ਇੰਨੀ ਸੌਖੀ ਨਹੀਂ ਸੀ। ਬਹੁਤ ਦੇਰ ਤੱਕ ਮੈਂ ਦਰਵਾਜ਼ੇ ਦੇ ਕੋਲ ਖੜ੍ਹਾ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ। ਫਿਰ ਮਨ ਮਾਰ ਕੇ ਕਮਰੇ ਵਿੱਚ ਬਹਿ ਗਿਆ। ਮੈਂ ਉਸ ਵੇਲੇ ਆਪਣੀਆਂ ਬਾਕੀ ਦੀਆਂ ਕਿਤਾਬਾਂ ਅਲਮਾਰੀ ਵਿੱਚੋਂ ਕੱਢ ਲਈਆਂ ਤੇ ਜ਼ਮੀਨ 'ਤੇ ਬਹਿ ਕੇ ਨੋਟਸ ਬਣਾਉਣ ਲੱਗਿਆ। ਐਤਵਾਰ ਨੂੰ ਅਸੀਂ ਸਾਰੇ ਦੋਸਤਾਂ ਨੇ ਮਿਲ ਕੇ ਇਕੱਠੇ ਬਹਿ ਕੇ ਪੜ੍ਹਨ ਦੀ ਸਲਾਹ ਬਣਾਈ ਸੀ, ਪਰ ਉਸ ਤੋਂ ਪਹਿਲਾਂ ਸਾਰਿਆਂ ਨੇ ਕੁਝ ਨੋਟਸ ਤਿਆਰ ਕਰਨੇ ਸੀ। ਮੈਨੂੰ ਪਤਾ ਸੀ ਮੇਰੇ ਸਾਰੇ ਦੋਸਤ ਆਰਾਮ ਨਾਲ ਇੰਟਰਨੈਟ 'ਤੇ ਨੋਟਸ ਬਣਾ ਰਹੇ ਹੋਣਗੇ, ਪਰ ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਮੈਂ ਇੰਟਰਨੈਟ ਦਾ ਖਰਚਾ ਕਰ ਸਕਦਾ। ਇਸ ਲਈ ਮੈਂ ਥੋੜ੍ਹੇ-ਥੋੜ੍ਹੇ ਪੈਸੇ ਜੋੜ ਕੇ ਪੁਰਾਣੀਆਂ ਕਿਤਾਬਾਂ ਖਰੀਦ ਕੇ ਲਿਆਉਣ ਤੋਂ ਉਹਨਾਂ ਦੀ ਮਦਦ ਨਾਲ ਆਪਣੇ ਨੋਟਸ ਤਿਆਰ ਕਰਦਾ। ਅਚਾਨਕ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਦਿਲ ਨਾ ਜਾਣੇ ਕਿਉਂ ਭਾਰਾ ਜਿਹਾ ਹੋਣ ਲੱਗਿਆ। ਮੈਂ ਆਪਣੀਆਂ ਕਿਤਾਬਾਂ ਇੱਕ ਪਾਸੇ ਰੱਖ ਦਿੱਤੀਆਂ। ਪਾਪਾ ਦੀਆਂ ਗੱਲਾਂ ਪਤਾ ਨਹੀਂ ਕਿਉਂ ਦਿਲ ਨੂੰ ਸਕੂਨ, ਨੀਂਦ ਦੇਣ ਲੱਗ ਰਹੀਆਂ ਸੀ। ਮੈਂ ਉਸੇ ਵੇਲੇ ਉੱਠ ਕੇ ਖੜ੍ਹਾ ਹੋਇਆ। ਅਲਮਾਰੀ ਦੇ ਉੱਤੇ ਰੱਖਿਆ ਆਪਣਾ ਇੱਕ ਗੋਲਕ ਹੇਠਾਂ ਲਾਹਿਆ ਤੇ ਰੱਬ ਦਾ ਨਾਂ ਲੈ ਕੇ ਉਸਨੂੰ ਤੋੜ ਦਿੱਤਾ। ਉਹਦੇ ਵਿੱਚ ਤਕਰੀਬਨ ਅੱਠ ਸੌ ਰੁਪਏ ਨਿਕਲੇ, ਮੇਰੇ ਜਮ੍ਹਾਂ ਕੀਤੇ ਹੋਏ ਪੈਸੇ। ਇਹਨਾਂ ਪੈਸਿਆਂ ਨਾਲ ਮੈਂ ਇੱਕ ਸ਼ਰਟ ਖਰੀਦਣ ਵਾਲਾ ਸੀ। ਮੈਂ ਬਹੁਤ ਸਮੇਂ ਤੋਂ ਇਹ ਪੈਸੇ ਜੋੜ ਰਿਹਾ ਸੀ, ਪਰ ਹੁਣ ਮੇਰੇ ਪਰਿਵਾਰ ਨੂੰ ਮੇਰੀ ਲੋੜ ਸੀ, ਇਸ ਲਈ ਮੈਂ ਆਪਣੇ ਇਰਾਦੇ ਬਦਲ ਲਏ। ਮੈਂ ਪਾਪਾ ਦੇ ਕਮਰੇ ਵਿੱਚ ਗਿਆ। ਉਹ ਅਜੇ ਵੀ ਪਰੇਸ਼ਾਨ ਬੈਠੇ ਸੀ। ਮੈਂ ਉਹਨਾਂ ਦੇ ਕੋਲ ਜਾ ਕੇ ਬਹਿ ਗਿਆ ਤੇ ਉਹਨਾਂ ਨੂੰ ਦੇਖਦੇ ਹੋਏ ਕਿਹਾ, ਮੈਂ ਜਾਣਦਾ ਹਾਂ ਮੈਂ ਤੁਹਾਨੂੰ ਬਹੁਤ ਪਰੇਸ਼ਾਨ ਕਰਦਾ ਹਾਂ, ਪਰ ਮੇਰੀ ਮਜਬੂਰੀ ਹੈ। ਮੈਂ ਸਾਰਾ ਦਿਨ ਤੁਹਾਡੀ ਖਾਤਰ ਹੀ ਕੰਮ ਕਰਦਾ, ਘਰ ਦਾ ਚੁੱਲ੍ਹਾ ਚਲਾਉਣਾ, ਪਰ ਥੋੜ੍ਹਾ ਬਹੁਤ ਮੇਰਾ ਵੀ ਤਾਂ ਹੱਕ ਬਣਦਾ ਹੈ। ਹੁਣ ਮੈਂ ਕੁਝ ਹੋਰ ਕਹਿ ਹੀ ਰਿਹਾ ਸੀ ਕਿ ਉਹ ਬੋਲ ਪਏ, ਕਹਿੰਦੇ, ਇਸ ਮਨਹੂਸ ਸ਼ਕਲ ਨੂੰ ਲੈ ਕੇ ਇੱਥੋਂ ਦਫ਼ਾ ਹੋ ਜਾ। ਤੇਰੇ ਲਈ ਮਾਂ-ਪਿਓ, ਭੈਣ-ਭਰਾ ਕੋਈ ਮਾਇਨੇ ਨਹੀਂ ਰੱਖਦੇ। ਤੂੰ ਕੋਈ ਅਹਿਸਾਨ ਨਹੀਂ ਕਰ ਰਿਹਾ ਇਸ ਘਰ ਦਾ ਚੁੱਲ੍ਹਾ ਚੌਂਕਾ ਚਲਾ ਕੇ। ਮੈਂ ਵੀ ਤੈਨੂੰ ਖੁਦ ਭੁੱਖਾ ਰਹਿ ਕੇ ਪਾਲਿਆ ਤੇ ਹੁਣ ਤੱਕ ਪਾਲ ਵੀ ਰਿਹਾ ਹਾਂ। ਅਮਰੂਦ ਵੇਚ ਕੇ ਤੂੰ ਕੀ ਕਮਾ ਲੈਂਦਾ ਹੈਂ ਜੋ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈਂ? ਮੈਂ ਗਹਿਰਾ ਸਾਹ ਲਿਆ, ਉਸਨੂੰ ਹਵਾ ਦੇ ਵਿੱਚ ਉਡਾ ਦਿੱਤਾ, ਕਿਉਂਕਿ ਮੈਂ ਉਹਨਾਂ ਨਾਲ ਬਦਤਮੀਜ਼ੀ ਨਹੀਂ ਕਰਨਾ ਚਾਹੁੰਦਾ ਸੀ। ਨਾ ਹੀ ਮੇਰੇ ਵਿੱਚ ਐਨੀ ਹਿੰਮਤ ਸੀ ਤੇ ਨਾ ਹੀ ਸਾਹ ਸੀ। ਮੈਂ ਆਪਣੀ ਮੁੱਠੀ ਵਿੱਚ ਫੜੇ ਹੋਏ ਘੁੱਟੇ ਹੋਏ ਪੈਸੇ ਆਪਣੇ ਪਾਪਾ ਦੇ ਸਿਰਹਾਣੇ 'ਤੇ ਰੱਖ ਦਿੱਤੇ ਤੇ ਉਹਨਾਂ ਨੂੰ ਦੇਖਦੇ ਹੋਏ ਇਹ ਕਿਹਾ ਕਿ ਕੁਝ ਪੈਸੇ ਮੈਂ ਆਪਣੀ ਸ਼ਰਟ ਲਈ ਇਕੱਠੇ ਕੀਤੇ ਸੀ, ਤੁਸੀਂ ਫਿਲਹਾਲ ਇਸ ਨਾਲ ਬਿਜਲੀ ਦਾ ਬਿੱਲ ਭਰ ਲਿਓ, ਇਹ ਜ਼ਿਆਦਾ ਜ਼ਰੂਰੀ ਹੈ। ਮੈਂ ਇੰਨਾ ਕਹਿ ਕੇ ਉੱਥੋਂ ਸਿੱਧਾ ਆਪਣੇ ਕਮਰੇ ਵਿੱਚ ਚਲਾ ਗਿਆ। ਪਿੱਛੇ ਹੁਣ ਵੀ ਪਾਪਾ ਦੀ ਆਵਾਜ਼ ਆ ਰਹੀ ਸੀ। ਉਹ ਮੈਨੂੰ ਹਜੇ ਵੀ ਕੋਸ ਰਹੇ ਸੀ, ਕਹਿ ਰਹੇ ਸੀ, ਹੁਣ ਤੂੰ ਸਾਡੇ 'ਤੇ ਅਹਿਸਾਨ ਜਤਾ ਰਿਹਾ ਹੈ, ਆਪਣੀ ਛੱਡ, ਇਹ ਪੈਸੇ ਸਾਨੂੰ ਨਹੀਂ ਚਾਹੀਦੇ। ਆਪਣੇ ਪੈਸੇ ਵਾਪਸ ਲੈ ਜਾ ਇਹਨਾਂ ਨੂੰ। ਮੈਂ ਉਦੋਂ ਤੱਕ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਵੱਡਾ ਹੋਣਾ ਵੀ ਕਿਸੇ ਇਨਸਾਨ ਲਈ ਬਹੁਤ ਔਖਾ ਹੁੰਦਾ ਹੈ। ਕੋਈ ਵੀ ਵੱਡੇ ਬੱਚੇ ਦਾ ਦਰਦ ਨਹੀਂ ਸਮਝਦਾ, ਉਹ ਕਿੰਨਾ ਦੁੱਖ ਤਕਲੀਫਾਂ ਵਿੱਚੋਂ ਗੁਜ਼ਰ ਰਿਹਾ ਹੈ, ਉਹ ਕੀ ਕੁਝ ਸਹਿ ਰਿਹਾ। ਬਹੁਤ ਦੇਰ ਤੱਕ ਮੈਂ ਜ਼ਮੀਨ 'ਤੇ ਬੈਠਾ ਇਸ ਬਾਰੇ ਸੋਚਦਾ ਰਿਹਾ। ਫਿਰ ਸਿਰ ਮਾਰ ਕੇ ਆਪਣੀਆਂ ਕਿਤਾਬਾਂ ਫੜ ਲਈਆਂ। ਜਿੰਨਾ ਵੀ ਮੈਂ ਆਪਣੇ ਪਰਿਵਾਰ ਲਈ ਕਰ ਲੈਂਦਾ, ਉਹ ਇਸ ਟਾਈਮ ਥੋੜ੍ਹਾ ਹੀ ਸੀ। ਮੈਨੂੰ ਅਜੇ ਹੋਰ ਮਿਹਨਤ ਕਰਨੀ ਪੈਣੀ ਸੀ ਤਾਂ ਕਿ ਮੈਂ ਆਪਣੇ ਪਰਿਵਾਰ ਨੂੰ ਉਹ ਸਾਰੀਆਂ ਸਹੂਲਤਾਂ ਦੇ ਸਕਾਂ ਜਿਨ੍ਹਾਂ ਦਾ ਉਹ ਹੱਕਦਾਰ ਨੇ। ਬਹੁਤ ਦੇਰ ਤੱਕ ਮੈਂ ਨੋਟਸ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਜ ਦਿਮਾਗ ਬਿਲਕੁਲ ਵੀ ਕੰਮ ਨਹੀਂ ਕਰ ਰਿਹਾ ਸੀ। ਦੁੱਖ ਇੰਨਾ ਸੀ, ਮੈਂ ਉਸਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ ਸੀ।
ਮੈਂ ਆਪਣੀਆਂ ਸਾਰੀਆਂ ਕਿਤਾਬਾਂ ਬੰਦ ਕਰਕੇ ਵਾਪਸ ਰੱਖ ਦਿੱਤੀਆਂ ਤੇ ਬੈੱਡ 'ਤੇ ਲੰਮਾ ਪੈ ਗਿਆ। ਅੱਖਾਂ ਵਿੱਚੋਂ ਪਤਾ ਨਹੀਂ ਕਿਉਂ ਹੰਝੂ ਵਹਿਣ ਲੱਗੇ। ਗਰੀਬੀ ਇਨਸਾਨ ਨੂੰ ਤੋੜ ਦਿੰਦੀ ਹੈ। ਅੱਜ ਇਹ ਗਰੀਬੀ ਮੇਰੇ ਸੀਨੇ ਵਿੱਚ ਕਿਸੇ ਖੰਜਰ ਦੀ ਤਰ੍ਹਾਂ ਚੁਭ ਰਹੀ ਸੀ। ਪੂਰੀ ਰਾਤ ਰੋਂਦੇ ਹੋਏ ਲੰਘ ਗਈ। ਮੈਂ ਆਪਣੀ ਤਕਲੀਫ਼ ਕਿਸੇ ਨੂੰ ਨਹੀਂ ਦੱਸਦਾ ਸੀ, ਨਾ ਹੀ ਕਿਸੇ ਦੇ ਸਾਹਮਣੇ ਮੈਂ ਕਦੇ ਰੋਂਦਾ ਸੀ। ਪਰ ਇਕੱਲਾਪਨ ਮੈਨੂੰ ਖਾਂਦਾ ਸੀ। ਲਗਭਗ ਸਵੇਰੇ ਚਾਰ ਵਜੇ ਉੱਠ ਕੇ ਮੈਂ ਬਾਥਰੂਮ ਵਿੱਚ ਜਾ ਕੇ ਮੈਂ ਨਹਾਇਆ। ਥੋੜ੍ਹੀ ਦੇਰ ਬਾਅਦ ਸਵੇਰੇ ਬਾਬਾ ਜੀ ਦੇ ਪਾਠ ਕਰਨ ਦੀ ਆਵਾਜ਼ ਆਉਣ ਲੱਗੀ ਤੇ ਮੈਂ ਵੀ ਰੱਬ ਦੇ ਅੱਗੇ ਹੱਥ ਜੋੜ ਕੇ ਅਰਦਾਸ ਕਰਨ ਲੱਗਿਆ। ਮੈਂ ਆਪਣੇ ਦੋਨੇ ਹੱਥ ਜੋੜੇ, ਰੱਬ ਦਾ ਨਾਂ ਲਿਆ। ਮੈਂ ਰੱਬ ਨੂੰ ਕਹਿਣ ਲੱਗਾ, ਹੇ ਵਾਹਿਗੁਰੂ, ਦੋ ਜਹਾਨਾਂ ਦੇ ਮਾਲਕਾ, ਮੇਰੇ ਪਿਆਰੇ ਪਰਮਾਤਮਾ, ਮੇਰੇ ਕੋਲ ਕੁਝ ਨਹੀਂ ਹੈ। ਪਾਲਣਹਾਰ ਤੂੰ ਹੈ, ਤੂੰ ਸਭ ਜਾਣਦਾ ਹੈ। ਮੇਰਾ ਦਿਲ ਕਿਹੋ ਜਿਹਾ, ਮੈਂ ਆਪਣੇ ਪਰਿਵਾਰ ਲਈ ਕਿੰਨਾ ਫਿਕਰਮੰਦ ਹਾਂ। ਹੇ ਪਰਮਾਤਮਾ, ਉਹਨਾਂ ਸਾਰੇ ਦਿਲਾਂ ਵਿੱਚ ਮੇਰੇ ਲਈ ਦਇਆ ਭਰ ਦੇ। ਮੇਰੀ ਜ਼ਿੰਦਗੀ ਨੂੰ ਸਰਲ ਬਣਾ ਦੇ। ਮੇਰੀ ਰੋਜ਼ੀ ਰੋਟੀ ਵਿੱਚ ਬਰਕਤ ਕਰ। ਮੈਨੂੰ ਇਸ ਔਖੇ ਟਾਈਮ ਵਿੱਚ ਸਹਾਰਾ ਦੇ। ਪਰਮਾਤਮਾ, ਮੈਂ ਸਫਲ ਹੋਣਾ ਚਾਹੁੰਦਾ ਹਾਂ। ਮੈਂ ਆਪਣੇ ਪੇਪਰਾਂ ਵਿੱਚੋਂ ਪਾਸ ਹੋਣਾ ਚਾਹੁੰਦਾ ਹਾਂ। ਬਸ ਤੂੰ ਕਿਰਪਾ ਕਰ, ਮੈਂ ਸਿਰਫ ਤੇਰੀ ਕਿਰਪਾ ਦਾ ਮੁਹਤਾਜ ਹਾਂ। ਮੈਂ ਬਹੁਤ ਦੇਰ ਤੱਕ ਹੇਠਾਂ ਬੈਠਾ ਰਿਹਾ, ਆਪਣੇ ਰੱਬ ਅੱਗੇ ਅਰਦਾਸਾਂ ਕਰਦਾ ਰਿਹਾ। ਕਈ ਵਾਰ ਮੇਰੇ ਮਨ ਵਿੱਚ ਇਹ ਸਵਾਲ ਉੱਠਿਆ ਕਿ ਪਰਮਾਤਮਾ, ਮੇਰੇ ਨਾਲ ਇਸ ਤਰ੍ਹਾਂ ਕਿਉਂ ਹੁੰਦਾ ਹੈ? ਮੈਂ ਹਰ ਵਾਰ ਕਿਸੇ ਲਈ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰਦਾ ਹਾਂ, ਪਰ ਬਦਲੇ ਵਿੱਚ ਮੈਨੂੰ ਉਹ ਪਿਆਰ ਕਿਉਂ ਨਹੀਂ ਮਿਲਦਾ? ਪਰ ਮੈਂ ਸ਼ਬਦ ਕਦੇ ਆਪਣੇ ਮੂੰਹ ਵਿੱਚੋਂ ਨਹੀਂ ਕੱਢੇ ਸੀ। ਬਸ ਬੁੱਲ੍ਹਾਂ 'ਤੇ ਹੀ ਇੱਕ ਹੀ ਗੱਲ ਸੀ, ਮੇਰੇ ਰੱਬ ਦਾ ਧੰਨਵਾਦ, ਤੂੰ ਬਹੁਤ ਕੁਝ ਦਿੱਤਾ, ਬਸ ਹੁਣ ਕਿਰਪਾ ਕਰ, ਆਪਣੀ ਦ੍ਰਿਸ਼ਟੀ ਮੇਰੇ 'ਤੇ ਕਰ ਦੇ। ਬਹੁਤ ਦੇਰ ਤੱਕ ਅਰਦਾਸਾਂ ਕਰਦਾ ਰਿਹਾ। ਬਾਅਦ ਵਿੱਚ ਮੈਂ ਰੱਬ ਦਾ ਨਾਂ ਲੈ ਕੇ ਇੱਕ ਵਾਰ ਫਿਰ ਆਪਣੀਆਂ ਕਿਤਾਬਾਂ ਕੱਢੀਆਂ। ਮੈਂ ਆਪਣਾ ਸਮਾਂ ਵਿਅਰਥ ਨਹੀਂ ਕਰਨਾ ਚਾਹੁੰਦਾ ਸੀ। ਲਗਭਗ ਸਵੇਰ ਦੇ ਨੌ ਵਜੇ ਤੱਕ ਮੈਂ ਪੜ੍ਹਾਈ ਕੀਤੀ। ਫਿਰ ਬਾਹਰ ਆ ਕੇ ਆਪਣਾ ਸਾਈਕਲ ਸਾਫ਼ ਕਰਨ ਲੱਗਿਆ, ਕਿਉਂਕਿ ਥੋੜ੍ਹੀ ਦੇਰ ਬਾਅਦ ਮੈਂ ਅਮਰੂਦ ਲੈ ਕੇ ਜਾਣਾ ਸੀ। ਮੈਂ ਅਜੇ ਸਾਈਕਲ ਸਾਫ਼ ਹੀ ਕਰ ਰਿਹਾ ਸੀ, ਓਨੇ ਚਿਰ ਨੂੰ ਪਾਪਾ ਨੇ ਉਹ ਪੈਸੇ ਜੋ ਮੈਂ ਰਾਤ ਨੂੰ ਉਹਨਾਂ ਨੂੰ ਦਿੱਤੇ, ਮੇਰੇ ਮੂੰਹ 'ਤੇ ਮਾਰ ਦਿੱਤੇ। ਮੈਂ ਘਬਰਾ ਕੇ ਉਹਨਾਂ ਵੱਲ ਵੇਖਣ ਲੱਗਿਆ। ਉਹ ਮੈਨੂੰ ਵੇਖਦੇ ਹੋਏ ਕਹਿੰਦੇ, ਰਾਤ ਮੈਂ ਤੈਨੂੰ ਕਿਹਾ ਸੀ ਨਾ ਕਿ ਇਹ ਪੈਸੇ ਮੈਨੂੰ ਨਹੀਂ ਚਾਹੀਦੇ, ਫਿਰ ਕਿਉਂ ਤੂੰ ਇਹ ਸਿਰਹਾਣੇ ਰੱਖ ਕੇ ਚਲਾ ਗਿਆ? ਮੈਨੂੰ ਤੇਰਾ ਅਹਿਸਾਨ ਨਹੀਂ ਚਾਹੀਦਾ। ਤੂੰ ਮੈਨੂੰ ਕਿਤੋਂ ਦਾ ਨਹੀਂ ਛੱਡਿਆ। ਜਿੰਨੀ ਬੇਇੱਜ਼ਤੀ ਕਰਵਾਉਣੀ ਸੀ ਤੂੰ ਕਰਵਾ ਚੁੱਕਿਆ। ਹੁਣ ਇਹ ਪੈਸੇ ਰੱਖ ਤੇ ਆਪਣਾ ਗੁਜ਼ਾਰਾ ਖੁਦ ਕਰ। ਮੇਰਾ ਤੇ ਤੇਰਾ ਹੁਣ ਕੋਈ ਰਿਸ਼ਤਾ ਨਹੀਂ ਰਿਹਾ। ਮੈਂ ਆਪਣੇ ਛੋਟੇ ਬੱਚਿਆਂ ਦਾ ਪੇਟ ਭਰਾਂਗਾ। ਪਾਪਾ ਦੀ ਗੱਲ ਸੁਣ ਕੇ ਮੈਂ ਉਸੇ ਵੇਲੇ ਕਿਹਾ, ਕੀ ਹੋ ਗਿਆ ਤੁਹਾਨੂੰ ਪਾਪਾ? ਮੈਂ ਤਾਂ ਕੁਝ ਨਹੀਂ ਕਿਹਾ, ਬਸ ਇੱਕ ਗੱਲ ਕਹੀ ਸੀ ਜੋ ਤੁਸੀਂ ਬਿਨਾਂ ਵਜ੍ਹਾ ਗੁੱਸਾ ਕਰ ਰਹੇ ਹੋ। ਮੈਂ ਕੁਝ ਹੋਰ ਕਹਿੰਦਾ ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਜ਼ੋਰ ਨਾਲ ਲੱਤ ਮੇਰੇ ਸਾਈਕਲ 'ਤੇ ਮਾਰੀ। ਕਹਿੰਦੇ, ਕਿਹਾ ਹੈ ਨਾ ਚੁੱਪ ਰਹਿ, ਨਹੀਂ ਤਾਂ ਚਮੜੀ ਉਧੇੜ ਕੇ ਰੱਖ ਦਿਆਂਗਾ ਤੇਰੀ। ਉਸ ਦੀਆਂ ਗੱਲਾਂ ਸੁਣ ਕੇ ਮੈਂ ਚੁੱਪ ਹੋ ਗਿਆ।
ਫਿਰ ਮੇਰੀ ਕਮਰ ਵਿੱਚ ਬਹੁਤ ਦਰਦ ਹੋ ਰਿਹਾ ਸੀ, ਪਰ ਫਿਰ ਵੀ ਮੈਂ ਕੁਝ ਨਹੀਂ ਕਿਹਾ। ਚੁੱਪਚਾਪ ਪੈਸੇ ਚੱਕ ਕੇ ਜੇਬ ਵਿੱਚ ਪਾ ਲਏ ਤੇ ਸਾਈਕਲ ਸਾਫ਼ ਕਰਕੇ ਘਰੋਂ ਚਲਾ ਗਿਆ। ਮੈਂ ਬਿਨਾਂ ਵਜ੍ਹਾ ਝਗੜਾ ਨਹੀਂ ਕਰਨਾ ਚਾਹੁੰਦਾ ਸੀ। ਤਕਲੀਫ਼ ਬਹੁਤ ਜ਼ਿਆਦਾ ਸੀ, ਪਰ ਹੁਣ ਮੈਂ ਆਪਣੇ ਆਪ ਨੂੰ ਮਜ਼ਬੂਤ ਕਰ ਲਿਆ ਸੀ। ਗਰਮੀ ਦੀ ਦੁਪਹਿਰ ਵਿੱਚ ਮੇਰਾ ਸਰੀਰ ਝੁਲਸ ਰਿਹਾ ਸੀ, ਪਰ ਮੈਂ ਆਪਣੀਆਂ ਉਹਨਾਂ ਤਕਲੀਫ਼ਾਂ ਨੂੰ ਭੁੱਲ ਕੇ ਇੱਧਰ-ਉੱਧਰ ਘੁੰਮ ਕੇ ਅਮਰੂਦ ਵੇਚ ਰਿਹਾ ਸੀ। ਅੱਜ ਪਤਾ ਨਹੀਂ ਕਿਉਂ ਪਰਮਾਤਮਾ ਦੀ ਕਿਰਪਾ ਸੀ ਜਾਂ ਮੇਰੀ ਕਿਸਮਤ, ਆਮਦਨ ਬਹੁਤ ਵਧੀਆ ਹੋਈ। ਸ਼ਾਮ ਤੋਂ ਪਹਿਲਾਂ ਹੀ ਮੇਰੇ ਸਾਰੇ ਅਮਰੂਦ ਵਿਕ ਗਏ, ਪਰ ਮੈਂ ਘਰੇ ਨਹੀਂ ਗਿਆ ਕਿਉਂਕਿ ਜਾਣਦਾ ਸੀ ਕਿ ਇਹ ਸਮਾਂ ਪਾਪਾ ਦੇ ਘਰ ਆਉਣ ਦਾ ਹੁੰਦਾ ਹੈ। ਇਸ ਟਾਈਮ ਉਹਦਾ ਗੁੱਸਾ ਹਮੇਸ਼ਾ ਸਿਰ ਤੇ ਸਵਾਰ ਹੁੰਦਾ ਹੈ। ਮੈਂ ਇੱਕ ਪਾਸੇ ਛਾਂ ਹੇਠ ਬੈਠ ਗਿਆ, ਆਪਣੀਆਂ ਕਿਤਾਬਾਂ ਕੱਢ ਕੇ ਪੜ੍ਹਨ ਲੱਗਾ। ਬਾਰ-ਬਾਰ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਰਹੇ ਸੀ। ਪਾਪਾ ਦਾ ਉਹ ਵਿਵਹਾਰ ਬਾਰ-ਬਾਰ ਮੇਰੀਆਂ ਅੱਖਾਂ ਦੇ ਸਾਹਮਣੇ ਆ ਰਿਹਾ ਸੀ, ਪਰ ਮੈਂ ਉਸ ਨੂੰ ਭੁੱਲ ਕੇ ਪੜ੍ਹਨ ਲੱਗਿਆ। ਇਨਸਾਨ ਜ਼ਿੰਦਗੀ ਵਿੱਚ ਕਿਸੇ ਵੀ ਦੁੱਖ ਨੂੰ ਝੱਲ ਲੈਂਦਾ, ਪਰ ਮਾਂ-ਪਿਓ ਦਾ ਵਿਵਹਾਰ ਉਸ ਨੂੰ ਤੋੜ ਦਿੰਦਾ ਹੈ। ਬਹੁਤ ਦੇਰ ਤੱਕ ਮੈਂ ਉੱਥੇ ਬੈਠਾ ਇਸੇ ਵਿਸ਼ੇ ਵਿੱਚ ਸੋਚਦਾ ਰਿਹਾ। ਬਾਅਦ ਵਿੱਚ ਮੈਂ ਪੜ੍ਹਨ ਲੱਗ ਗਿਆ। ਫਿਰ ਸ਼ਾਮ ਦੇ ਬਾਅਦ ਘਰੇ ਆ ਗਿਆ। ਜਿਵੇਂ ਮੈਂ ਸਾਈਕਲ ਲੈ ਕੇ ਘਰੇ ਪਹੁੰਚਾ ਤਾਂ ਮੇਰੀ ਮਾਂ ਰੋਂਦੇ ਹੋਏ ਮੇਰੇ ਗਲ ਨਾਲ ਲੱਗ ਗਈ। ਉਸ ਨੂੰ ਰੋਂਦੇ ਹੋਏ ਦੇਖ ਮੈਂ ਪਰੇਸ਼ਾਨ ਹੋ ਕੇ ਪੁੱਛਿਆ, ਮੰਮੀ ਕੀ ਹੋਇਆ? ਸਭ ਠੀਕ ਤਾਂ ਹੈ ਨਾ? ਪਾਪਾ ਕਿੱਥੇ ਐ? ਤੁਹਾਨੂੰ ਕੁਝ ਹੋਇਆ? ਮੇਰੀ ਗੱਲ ਸੁਣ ਕੇ ਮੰਮੀ ਤੜਫ ਕੇ ਬੋਲੀ, ਕਹਿੰਦੀ ਤੂੰ ਟਾਈਮ ਦੇਖਿਆ ਕੀ ਹੋ ਗਿਆ? ਤੈਨੂੰ ਪਤਾ ਮੇਰੇ ਦਿਲ ਤੇ ਕੀ ਬੀਤਦੀ ਹੈ ਜਦੋਂ ਤੂੰ ਸਮੇਂ ਤੇ ਘਰ ਨਹੀਂ ਆਉਂਦਾ। ਮੈਨੂੰ ਕੀ ਪਤਾ ਸਵੇਰੇ ਤੁਹਾਡੇ ਦੋਨਾਂ ਪਿਓ ਪੁੱਤਾਂ ਵਿੱਚ ਕੀ ਹੋਇਆ, ਪਰ ਤੂੰ ਆਪਣੀ ਮਾਂ ਨੂੰ ਬੇਵਜ੍ਹਾ ਆਪਣੇ ਪਿਓ ਦੀ ਸਜ਼ਾ ਕਿਉਂ ਦਿੰਦਾ ਹੈ? ਉਸ ਦੀ ਗੱਲ ਸੁਣ ਕੇ ਮੈਂ ਬੜੇ ਪਿਆਰ ਨਾਲ ਕਿਹਾ, ਮੰਮੀ ਤੁਹਾਨੂੰ ਕੀ ਹੋ ਗਿਆ? ਮੈਂ ਭਲਾ ਤੁਹਾਨੂੰ ਛੱਡ ਕੇ ਕਿੱਥੇ ਜਾਵਾਂਗਾ? ਮੈਂ ਤਾਂ ਇਸੇ ਘਰ ਵਿੱਚ ਰਹਿਣਾ ਹੈ, ਇੱਥੇ ਵਾਪਸ ਹੀ ਆਉਣਾ ਸੀ। ਅੱਜ ਮੈਂ ਸੋਚਿਆ ਸੀ ਥੋੜ੍ਹਾ ਹੋਰ ਸਮਾਂ ਲਗਾ ਕੇ ਸਾਰੇ ਅਮਰੂਦ ਵੇਚ ਕੇ ਆਵਾਂਗਾ, ਫਿਰ ਕੱਲ੍ਹ ਮੰਡੀ ਚਲਾ ਜਾਵਾਂਗਾ। ਤੁਸੀਂ ਕਿਉਂ ਉਲਟਾ ਸਿੱਧਾ ਸੋਚ ਰਹੇ ਹੋ? ਤੁਹਾਡੇ ਬਿਨਾਂ ਮੈਂ ਇੱਕ ਪਲ ਨਹੀਂ ਰਹਿ ਸਕਦਾ। ਮੇਰੀ ਗੱਲ ਸੁਣ ਕੇ ਉਹ ਥੋੜ੍ਹਾ ਹੱਸ ਪਈ, ਜਦੋਂ ਕਿ ਮੈਂ ਉਸ ਨੂੰ ਆਪਣੇ ਕੋਲ ਹੀ ਬਿਠਾ ਲਿਆ। ਸਾਰਾ ਦਿਨ ਮੇਰੇ ਸੜਦੇ ਤੜਫਦੇ ਲੰਘਿਆ ਸੀ, ਪਰ ਹੁਣ ਮਾਂ ਦੀ ਮਮਤਾ ਦੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕਿਸੇ ਨੇ ਸੜੇ ਉੱਤੇ ਠੰਡਾ ਪਾਣੀ ਪਾ ਦਿੱਤਾ ਹੋਵੇ ਜਾਂ ਠੰਡੀ ਹਵਾ ਦੇ ਦਿੱਤੀ ਹੋਵੇ। ਬਹੁਤ ਦੇਰ ਤੱਕ ਉਹ ਮੇਰੇ ਸੀਨੇ ਨਾਲ ਲੱਗੀ ਰਹੀ, ਪਤਾ ਨਹੀਂ ਕੀ ਕੀ ਬੋਲਦੀ ਰਹੀ। ਫਿਰ ਮੰਜੇ ਤੇ ਬਿਠਾ ਕੇ ਕਹਿੰਦੀ, ਰੁਕ, ਮੈਂ ਤੇਰੇ ਲਈ ਰੋਟੀ ਲੈ ਕੇ ਆਉਂਦੀ ਹਾਂ, ਮੇਰਾ ਪੁੱਤ ਭੁੱਖਾ ਹੋਵੇਗਾ। ਇੱਕ ਤਾਂ ਤੇਰੇ ਪਾਪਾ ਵੀ ਨਾ ਹਰ ਟਾਈਮ ਤੇਰੇ ਸਿਰ 'ਤੇ ਸਵਾਰ ਰਹਿੰਦੇ ਨੇ। ਜਦੋਂ ਤੂੰ ਕੱਲ੍ਹ ਬਿਜਲੀ ਦੇ ਬਿੱਲ ਵਾਸਤੇ ਪੈਸੇ ਦਿੱਤੇ ਸੀ, ਉਸਨੂੰ ਜਮ੍ਹਾਂ ਕਰਵਾਉਣੇ ਚਾਹੀਦੇ ਸੀ, ਪਰ ਬੇਵਜ੍ਹਾ ਲੜਾਈ ਉਸਦੀ ਪੁਰਾਣੀ ਆਦਤ ਹੈ। ਪਹਿਲਾਂ ਤੇਰੇ ਚਾਚੇ ਦੇ ਪਿੱਛੇ ਪਿਆ ਰਹਿੰਦਾ ਸੀ, ਹੁਣ ਉਹਨਾਂ ਨੇ ਤੈਨੂੰ ਫੜ ਲਿਆ। ਮਾਂ ਦੀ ਗੱਲ ਸੁਣ ਕੇ ਮੈਂ ਹੱਸ ਪਿਆ। ਮੰਮੀ ਤੇ ਪਾਪਾ ਦੀ ਆਪਸ ਵਿੱਚ ਬਹੁਤ ਘੱਟ ਬਣਦੀ ਸੀ, ਪਰ ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ। ਜੇ ਇੱਕ ਨੂੰ ਜ਼ਰਾ ਵੀ ਤਕਲੀਫ਼ ਹੁੰਦੀ ਤਾਂ ਦੂਜਾ ਇਸ ਤਰ੍ਹਾਂ ਤੜਫਦਾ ਜਿਵੇਂ ਹੁਣੇ-ਹੁਣੇ ਪਿਆਰ ਹੋਇਆ ਹੋਵੇ। ਬਹੁਤ ਦੇਰ ਤੱਕ ਉਹ ਮੇਰੇ ਨਾਲ ਇੱਧਰ-ਉੱਧਰ ਦੀਆਂ ਗੱਲਾਂ ਕਰਦੀ ਰਹੀ, ਫਿਰ ਆਪਣੇ ਹੱਥਾਂ ਨਾਲ ਮੈਨੂੰ ਰੋਟੀ ਖਵਾਉਣ ਲੱਗੀ। ਜ਼ਿੰਦਗੀ ਵਿੱਚ ਜੇ ਸਾਰੀ ਦੁਨੀਆ ਤੁਹਾਡੇ ਖ਼ਿਲਾਫ਼ ਹੋ ਜਾਵੇ ਤਾਂ ਵੀ ਤੁਹਾਡੀ ਮਾਂ ਹਮੇਸ਼ਾ ਤੁਹਾਡੇ ਨਾਲ ਖੜ੍ਹੀ ਰਹਿੰਦੀ ਹੈ। ਥੋੜ੍ਹੀ ਦੇਰ ਬਾਅਦ ਮੈਂ ਉਸਦਾ ਮੱਥਾ ਚੁੰਮਿਆ ਤੇ ਉੱਠ ਕੇ ਖੜ੍ਹਾ ਹੋਇਆ। ਹੁਣ ਮੇਰਾ ਮੂਡ ਕੁਝ ਠੀਕ ਹੋ ਚੁੱਕਾ ਸੀ। ਮੇਰਾ ਇਰਾਦਾ ਹੁਣ ਪੜ੍ਹਾਈ ਕਰਨ ਦਾ ਸੀ। ਮੈਂ ਠਾਣ ਲਿਆ ਸੀ ਕਿ ਅੱਜ ਆਪਣੇ ਨੋਟਸ ਪੂਰੇ ਕਰਕੇ ਰਵਾਂਗਾ, ਕਿਉਂਕਿ ਦੋ ਦਿਨ ਬਾਅਦ ਸਾਡੇ ਸਾਰੇ ਦੋਸਤਾਂ ਦੀ ਮੁਲਾਕਾਤ ਸੀ। ਜੇ ਮੇਰੇ ਨੋਟਸ ਪੂਰੇ ਨਾ ਹੋਏ ਤਾਂ ਬੇਵਜ੍ਹਾ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ। ਮੈਂ ਇਹੋ ਜਿਹੀਆਂ ਗੱਲਾਂ ਦਾ ਆਦੀ ਨਹੀਂ ਸੀ। ਕਮਰੇ ਵਿੱਚ ਜਾਂਦੇ ਮੈਂ ਦਰਵਾਜ਼ਾ ਬੰਦ ਕਰ ਦਿੱਤਾ। ਪਿਛਲੇ ਹਿੱਸੇ ਦੀ ਖਿੜਕੀ ਖੋਲ੍ਹ ਦਿੱਤੀ। ਕਿਤਾਬਾਂ ਲੈ ਕੇ ਮੈਂ ਇੱਕ ਵਾਰ ਫਿਰ ਜ਼ਮੀਨ 'ਤੇ ਬਹਿ ਗਿਆ ਤੇ ਕੰਮ ਸ਼ੁਰੂ ਕਰ ਦਿੱਤਾ। ਸਮਾਂ ਹੌਲੀ-ਹੌਲੀ ਲੰਘਦਾ ਗਿਆ। ਰਾਤ ਦੇ ਲਗਭਗ ਤਿੰਨ ਵਜੇ ਤੱਕ ਮੈਂ ਪੜ੍ਹਾਈ ਕੀਤੀ, ਫਿਰ ਕਿਤਾਬਾਂ ਬੰਦ ਕਰਕੇ ਰੱਖ ਦਿੱਤੀਆਂ, ਕਿਉਂਕਿ ਸਵੇਰੇ ਛੇ ਵਜੇ ਮੈਂ ਮੰਡੀ ਜਾਣਾ ਸੀ। ਲੰਮੇ ਪੈਂਦੇ ਹੋਏ ਮੈਨੂੰ ਪਤਾ ਹੀ ਨਾ ਲੱਗਿਆ ਕਦੋਂ ਨੀਂਦ ਆ ਗਈ। ਮੈਨੂੰ ਕੁਝ ਅਹਿਸਾਸ ਹੀ ਨਹੀਂ ਹੋਇਆ ਸੀ। ਮੇਰੀ ਮੰਮੀ ਦੀ ਆਵਾਜ਼ ਨਾਲ ਹੀ ਮੇਰੀ ਅੱਖ ਖੁੱਲ੍ਹੀ। ਉਸੇ ਵੇਲੇ ਮੈਂ ਉੱਠ ਕੇ ਖੜ੍ਹਾ ਹੋਇਆ। ਜਦੋਂ ਘੜੀ ਵੱਲ ਦੇਖਿਆ ਤਾਂ ਮੇਰੇ ਤੋਤੇ ਉੱਡ ਗਏ, ਕਿਉਂਕਿ ਘੜੀ 'ਤੇ ਸੱਤ ਵੱਜ ਰਹੇ ਸੀ। ਇਸ ਟਾਈਮ ਤਾਂ ਮੈਨੂੰ ਮੰਡੀ ਹੋਣਾ ਚਾਹੀਦਾ ਸੀ। ਮੈਂ ਛੇਤੀ-ਛੇਤੀ ਮੂੰਹ ਹੱਥ ਧੋ ਕੇ ਬਾਹਰ ਆ ਗਿਆ। ਮੰਮੀ ਨਾਸ਼ਤਾ ਤਿਆਰ ਕਰ ਰਹੀ ਸੀ, ਪਰ ਮੇਰੇ ਕੋਲ ਇੰਨਾ ਸਮਾਂ ਨਹੀਂ ਸੀ ਕਿ ਮੈਂ ਨਾਸ਼ਤਾ ਕਰਦਾ। ਉਸ ਨੂੰ ਸਤਿ ਸ੍ਰੀ ਅਕਾਲ ਕਹਿ ਕੇ ਮੈਂ ਸਿੱਧਾ ਮੰਡੀ ਚਲਾ ਗਿਆ। ਕਰੀਬ ਅੱਧੇ ਘੰਟੇ ਬਾਅਦ ਮੈਂ ਮੰਡੀ ਪਹੁੰਚਿਆ। ਮੈਨੂੰ ਉੱਥੇ ਪਹੁੰਚਣ ਵਿੱਚ ਬਹੁਤ ਦੇਰ ਹੋ ਗਈ ਸੀ। ਫਿਰ ਮੈਂ ਆਪਣੇ ਦਿਲ 'ਤੇ ਪੱਥਰ ਰੱਖ ਕੇ ਥੋੜ੍ਹੇ ਬਹੁਤ ਅਮਰੂਦ ਖਰੀਦੇ ਤੇ ਤੈਅ ਕੀਤਾ, ਹੁਣ ਕੱਲ੍ਹ ਆ ਕੇ ਬਾਕੀ ਦੇ ਲੈ ਕੇ ਜਾਵਾਂਗਾ, ਕਿਉਂਕਿ ਇਸ ਟਾਈਮ ਉਹਨਾਂ ਨੂੰ ਲਿਜਾ ਕੇ ਵੇਚਣ ਦਾ ਮਤਲਬ ਸੀ ਉਹਨਾਂ ਨੂੰ ਖ਼ਰਾਬ ਕਰਨਾ। ਮੇਰੀ ਵਾਪਸੀ ਲਗਭਗ ਨੌ ਵਜੇ ਦੇ ਆਸ-ਪਾਸ ਹੋਈ। ਮੈਨੂੰ ਬਹੁਤ ਅਫ਼ਸੋਸ ਹੋ ਰਿਹਾ ਸੀ, ਕਿਉਂਕਿ ਮੇਰਾ ਬਹੁਤ ਸਾਰਾ ਸਮਾਂ ਨਿਕਲ ਗਿਆ ਸੀ। ਸਾਈਕਲ ਲੈ ਕੇ ਮੈਂ ਉਸੇ ਵੇਲੇ ਵੇਚਣ ਲਈ ਤੁਰ ਪਿਆ। ਮਾਂ ਨੇ ਇੱਕ ਵਾਰ ਫਿਰ ਨਾਸ਼ਤਾ ਕਰਨ ਲਈ ਕਿਹਾ, ਪਰ ਸਮਾਂ ਬਹੁਤ ਘੱਟ ਸੀ, ਇਸ ਕਰਕੇ ਮੈਂ ਉਸ ਨੂੰ ਟਾਲਣਾ ਠੀਕ ਸਮਝਿਆ। ਗਲੀਆਂ ਵਿੱਚ ਨਿਕਲਦੇ ਹੀ ਬਹੁਤ ਸਾਰੇ ਲੋਕਾਂ ਨੇ ਮੈਨੂੰ ਸ਼ਿਕਾਇਤ ਕਰਨੀ ਸ਼ੁਰੂ ਕਰ ਦਿੱਤੀ ਕਿ ਉਹ ਕਦੋਂ ਤੋਂ ਮੇਰਾ ਇੰਤਜ਼ਾਰ ਕਰ ਰਹੇ ਨੇ। ਮੈਂ ਅਮਰੂਦਾਂ ਨੂੰ ਕੱਟ ਕੇ ਉਹਨਾਂ 'ਤੇ ਨੂਣ ਲਾ ਕੇ ਦਿੰਦਾ, ਜਿਸ ਕਰਕੇ ਸਕੂਲ ਦੇ ਬੱਚੇ ਸਵੇਰੇ-ਸਵੇਰੇ ਬੜੇ ਮਜ਼ੇ ਨਾਲ ਅਮਰੂਦ ਖਾਂਦੇ ਸਕੂਲ ਚਲੇ ਜਾਂਦੇ। ਅੱਜ ਦੇਰ ਆਉਣ ਕਰਕੇ ਉਹ ਮੇਰਾ ਬਹੁਤ ਨੁਕਸਾਨ ਹੋ ਗਿਆ ਸੀ, ਕਿਉਂਕਿ ਬੱਚੇ ਸਕੂਲ ਜਾ ਚੁੱਕੇ ਸੀ। ਥੋੜ੍ਹੇ ਬਹੁਤ ਹੀ ਅਮਰੂਦ ਵਿਕੇ। ਮੈਂ ਉਸੇ ਵੇਲੇ ਆਪਣਾ ਸਾਈਕਲ ਸਕੂਲ ਦੇ ਸਾਹਮਣੇ ਖੜ੍ਹਾ ਕਰ ਦਿੱਤਾ। ਮਨ ਵਿੱਚ ਆਹੀ ਇੱਛਾ ਸੀ, ਛੁੱਟੀ ਦੇ ਬਾਅਦ ਬੱਚੇ ਅਮਰੂਦ ਖਰੀਦ ਲੈਣਗੇ। ਮਨ ਹੀ ਮਨ ਰੱਬ ਅੱਗੇ ਅਰਦਾਸਾਂ ਕੀਤੀਆਂ। ਥੋੜ੍ਹੀ ਦੇਰ ਬਾਅਦ ਹੀ ਸਕੂਲ ਦੀ ਛੁੱਟੀ ਹੋ ਗਈ, ਪਰ ਕੁਝ ਹੀ ਬੱਚਿਆਂ ਨੇ ਅਮਰੂਦ ਖਰੀਦੇ, ਬਾਕੀ ਬੱਚੇ ਚਲੇ ਗਏ। ਸਾਰਾ ਦਿਨ ਮੇਰੇ ਲਈ ਕੁਝ ਅਜੀਬ ਜਿਹਾ ਸੀ। ਬਿਲਕੁਲ ਹੀ ਚੰਗੀ ਕਮਾਈ ਨਾ ਹੋਈ। ਮੈਂ ਫਿਰ ਵੀ ਕੋਈ ਸ਼ਿਕਾਇਤ ਨਹੀਂ ਕੀਤੀ, ਇਹਦੇ ਵਿੱਚ ਰੱਬ ਦੀ ਕੋਈ ਨਾ ਕੋਈ ਮਰਜ਼ੀ ਜ਼ਰੂਰ ਹੋਵੇਗੀ। ਪਰ ਅੱਜ ਮੈਨੂੰ ਇਹ ਨਹੀਂ ਪਤਾ ਸੀ ਕਿ ਮੇਰੇ 'ਤੇ ਕਿਹੜੀ ਬਿਪਤਾ ਪੈਣ ਵਾਲੀ ਹੈ। ਅੱਜ ਮੈਂ ਘਰੇ ਪਹੁੰਚਾ ਤਾਂ ਘਰ ਵਿੱਚ ਬਿਲਕੁਲ ਹਨੇਰਾ ਸੀ, ਬਿਜਲੀ ਨਾ ਹੋਣ ਕਰਕੇ। ਪਾਪਾ ਬਹੁਤ ਗੁੱਸੇ ਵਿੱਚ ਸੀ। ਘਰ ਦੇ ਅੰਦਰ ਪੈਰ ਰੱਖਦੇ ਉਸ ਦੀ ਕੜਕ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਉਹ ਕਹਿੰਦੇ, ਕਿੰਨੀ ਵਾਰ ਕਿਹਾ ਸੀ ਬਿਜਲੀ ਦਾ ਬਿੱਲ ਭਰਵਾ ਦੇ, ਪਰ ਮੈਨੂੰ ਨਹੀਂ ਲੱਗਦਾ ਮੁੰਡਾ ਬਰਬਾਦ ਕਰਕੇ ਹੀ ਮੰਨੇਗਾ। ਮੈਂ ਇਸ ਵਾਰ ਉਸ ਨੂੰ ਹੈਰਾਨੀ ਨਾਲ ਵੇਖਿਆ। ਦਿਲ ਤਾਂ ਕੀਤਾ ਕਿ ਉਹਨਾਂ ਨੂੰ ਜਵਾਬ ਦਿਆਂ। ਮੈਂ ਕਿਹਾ, ਜਦੋਂ ਮੈਂ ਪੈਸੇ ਦਿੱਤੇ ਸੀ, ਤੁਸੀਂ ਬਿੱਲ ਕਿਉਂ ਨਹੀਂ ਭਰਿਆ? ਹੁਣ ਬਿਨਾਂ ਵਜ੍ਹਾ ਦੀਆਂ ਗੱਲਾਂ ਕਰਨ ਦਾ ਕੀ ਮਤਲਬ ਸੀ? ਪਰ ਫਿਲਹਾਲ ਮੈਂ ਚੁੱਪਚਾਪ ਇੱਕ ਬਿੱਲ ਦੁਕਾਨ ਵੱਲ ਗਿਆ ਤੇ ਬਿੱਲ ਜਮ੍ਹਾਂ ਕਰਨ ਤੋਂ ਬਾਅਦ ਜਦੋਂ ਮੈਂ ਵਾਪਸ ਆਇਆ ਤਾਂ ਪਾਪਾ ਬਿਜਲੀ ਮਿਸਤਰੀ ਤੋਂ ਤਾਰ ਜੁੜਵਾ ਰਹੇ ਸੀ, ਜੋ ਲਾਈਨਮੈਨ ਕੱਟ ਕੇ ਚਲੇ ਗਏ ਸੀ। ਮੈਂ ਖੁਦ ਨੂੰ ਠੀਕ ਕਰਦੇ ਹੋਏ ਮਾਂ ਵੱਲ ਦੇਖਿਆ ਤੇ ਕਿਹਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਸਵੇਰ ਦਾ ਕੁਝ ਨਹੀਂ ਖਾਧਾ, ਬਸ ਦੋ ਅਮਰੂਦ ਖਾਏ ਸੀ, ਤੁਸੀਂ ਖਾਣਾ ਦੇ ਦਿਓ। ਇਹ ਸੁਣ ਕੇ ਮੰਮੀ ਬੇਚੈਨ ਹੋ ਗਈ, ਕਹਿੰਦੀ, ਤੈਨੂੰ ਕਿੰਨੀ ਵਾਰ ਰੋਕਿਆ ਸੀ, ਪਰ ਤੈਨੂੰ ਮੇਰੀ ਗੱਲ ਸਮਝ ਨਹੀਂ ਆਉਂਦੀ। ਮਾਂ ਦੀ ਤਾਂ ਤੈਨੂੰ ਕੋਈ ਪਰਵਾਹ ਹੀ ਨਹੀਂ ਹੈ। ਉਸ ਦੀ ਗੱਲ ਸੁਣ ਕੇ ਮੈਂ ਹੱਸ ਪਿਆ। ਉਸ ਨੂੰ ਦੇਖਦੇ ਹੋਏ ਕਿਹਾ, ਤੇਰੀ ਹੀ ਤਾਂ ਹੈ ਪਰਵਾਹ, ਮਾਂ ਨਹੀਂ ਤਾਂ ਮੈਂ ਇਸ ਘਰ ਵਿੱਚ ਕਿਉਂ ਰਵਾਂ? ਇੰਨਾ ਕਹਿ ਕੇ ਮੈਂ ਕਮਰੇ ਵੱਲ ਚਲਾ ਗਿਆ। ਪਿੱਛੋਂ ਪਾਪਾ ਦੀ ਆਵਾਜ਼ ਆ ਰਹੀ ਸੀ, ਪਰ ਹੁਣ ਮੈਂ ਚੁੱਪ ਸੀ। ਸਾਰੀ ਰਾਤ ਮੈਂ ਮਨ ਲਾ ਕੇ ਪੜ੍ਹਾਈ ਕੀਤੀ। ਅਗਲੇ ਦਿਨ ਮੈਂ ਤੈਅ ਸਮੇਂ 'ਤੇ ਮੰਡੀ ਜਾ ਕੇ ਅਮਰੂਦ ਖਰੀਦ ਕੇ ਲੈ ਕੇ ਆਇਆ ਤਾਂ ਕਿ ਪਰੇਸ਼ਾਨ ਨਾ ਹੋਣਾ ਪਵੇ। ਐਤਵਾਰ ਦੇ ਦਿਨ ਸਵੇਰੇ ਪਾਪਾ ਨੇ ਸਖਤੀ ਨਾਲ ਕਿਹਾ, ਕਿਤਾਬਾਂ ਚੱਕ ਕੇ ਕਿੱਥੇ ਜਾ ਰਿਹਾ ਹੈ? ਸਾਈਕਲ ਲੈ ਕੇ ਨਿਕਲੋ। ਪਰ ਅੱਜ ਮੈਂ ਕਿਸੇ ਦੀ ਗੱਲ ਨਹੀਂ ਸੁਣ ਸਕਦਾ ਸੀ, ਕਿਉਂਕਿ ਅੱਜ ਅਸੀਂ ਸਾਰੇ ਦੋਸਤਾਂ ਨੇ ਪੜ੍ਹਾਈ ਕਰਨੀ ਸੀ। ਉਹ ਚੀਜ਼ਾਂ ਜੋ ਅਮੀਰ ਬੱਚੇ ਟਿਊਸ਼ਨ 'ਤੇ ਸਿੱਖਦੇ ਨੇ, ਮੈਂ ਉਹਨਾਂ ਤੋਂ ਮਦਦ ਲੈ ਸਕਦਾ ਸੀ। ਮੈਂ ਇੰਨਾ ਵੱਡਾ ਮੌਕਾ ਹੱਥ ਵਿੱਚੋਂ ਨਹੀਂ ਜਾਣ ਦੇਣਾ ਚਾਹੁੰਦਾ ਸੀ। ਪਰ ਮੇਰੇ ਕੋਲ ਪੈਸੇ ਹੁੰਦੇ ਤਾਂ ਮੈਂ ਕਦੇ ਇਹ ਕੰਮ ਨਾ ਕਰਦਾ, ਬਲਕਿ ਆਪਣੇ ਕੰਮ 'ਤੇ ਹੀ ਲੱਗਿਆ ਰਹਿੰਦਾ। ਪਰ ਅਜੇ ਮੈਨੂੰ ਆਪਣਾ ਸਮਾਂ ਇਸ ਕੰਮ ਵਿੱਚ ਲੰਘਾਉਣਾ ਪੈਣਾ ਸੀ। ਹੁਣ ਮੈਂ ਆਪਣੇ ਦੋਸਤਾਂ ਦੇ ਘਰੇ ਪਹੁੰਚਿਆ ਤਾਂ ਸਾਰਿਆਂ ਨੇ ਮੈਨੂੰ ਬਰਾਬਰ ਦੀ ਇੱਜ਼ਤ ਦਿੱਤੀ। ਕਿਸੇ ਨੇ ਵੀ ਮੈਨੂੰ ਗਰੀਬ ਕਹਿ ਕੇ ਨਾ ਭਜਾਇਆ। ਬੇਸ਼ੱਕ ਉਹ ਸਾਰੇ ਅਮੀਰ ਸੀ, ਪਰ ਇਹਨਾਂ ਸਭ ਵਿੱਚ ਇਨਸਾਨੀਅਤ ਸੀ। ਉਹ ਮੈਨੂੰ ਨੀਵਾਂ ਨਹੀਂ ਸਮਝਦੇ ਸੀ। ਅਸੀਂ ਬਹੁਤ ਦੇਰ ਤੱਕ ਪੜ੍ਹਾਈ ਕੀਤੀ। ਮੈਂ ਦੁਪਹਿਰ ਦੇ ਲਗਭਗ ਦੋ ਵਜੇ ਘਰ ਆਇਆ। ਘਰ ਆਉਂਦੇ ਪਾਪਾ ਨੇ ਗਾਲ੍ਹਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਕਿਹਾ, ਕਿੱਥੇ ਅਵਾਰਾਗਰਦੀ ਕਰਨ ਚਲਾ ਗਿਆ ਸੀ? ਤੈਨੂੰ ਘਰ ਦੀ ਕੋਈ ਚਿੰਤਾ ਨਹੀਂ ਹੈ? ਕਿੰਨੇ ਲੋਕ ਦਰਵਾਜ਼ੇ 'ਤੇ ਆ ਕੇ ਚਲੇ ਗਏ ਨੇ ਕਿ ਅੱਜ ਅਮਰੂਦ ਵੇਚਣ ਵਾਲਾ ਕਿਉਂ ਨਹੀਂ ਆਇਆ?
ਇਸ ਤਰ੍ਹਾਂ ਨਾਲ ਗੱਲ ਵਿਗੜ ਜਾਂਦੀ ਹੈ, ਪਰ ਮੈਂ ਕੁਝ ਨਹੀਂ ਕਿਹਾ। ਇੱਕ ਪਲ ਲਈ ਮਨ ਵਿੱਚ ਵਿਚਾਰ ਆਇਆ ਕਿ ਪਾਪਾ ਨੂੰ ਦੱਸ ਦਿਆਂ ਕਿ ਮੇਰਾ ਇਰਾਦਾ ਕੀ ਹੈ ਤੇ ਮੈਂ ਕਿੱਥੋਂ ਆ ਰਿਹਾ ਹਾਂ, ਪਰ ਮੈਂ ਜਾਣਦਾ ਸੀ ਉਹਨਾਂ ਨੂੰ ਦੱਸਣਾ ਆਪਣੇ ਪੈਰ ਤੇ ਕੁਹਾੜੀ ਮਾਰਨ ਵਾਲੀ ਗੱਲ ਹੈ। ਇਸ ਲਈ ਮੈਂ ਚੁੱਪਚਾਪ ਰਿਹਾ ਤੇ ਚੁੱਪ ਰਹਿਣ ਦਾ ਵਰਤ ਲੈ ਲਿਆ। ਕੁਝ ਕਹਿਣ ਨਾਲ ਸਿਰਫ਼ ਇਨਸਾਨ ਦੀ ਇੱਜ਼ਤ ਘੱਟ ਨਹੀਂ ਹੁੰਦੀ, ਇਸ ਲਈ ਮੈਂ ਚੁੱਪ ਕਰਕੇ ਰਹਿਣ ਬਾਰੇ ਸੋਚ ਲਿਆ। ਸਮਾਂ ਬਹੁਤ ਤੇਜ਼ੀ ਨਾਲ ਲੰਘ ਰਿਹਾ ਸੀ। ਪਾਪਾ ਵੀ ਹੁਣ ਚੁੱਪਚਾਪ ਰਹਿਣ ਲੱਗੇ। ਉਹ ਵੀ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕਰਦੇ ਸੀ, ਕਿਉਂਕਿ ਹੁਣ ਮੈਂ ਸਮੇਂ ਤੇ ਪੈਸੇ ਦਿੰਦਾ ਸੀ, ਆਪਣੀ ਪੜ੍ਹਾਈ ਦੇ ਲਈ ਅਲੱਗ ਬਚਾ ਲੈਂਦਾ ਸੀ। ਇਹ ਤਾਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ, ਮੈਨੂੰ ਦੋਸਤ ਚੰਗੇ ਮਿਲ ਗਏ ਸੀ, ਨਹੀਂ ਤਾਂ ਮੈਂ ਕਦੇ ਪੜ੍ਹਾਈ ਪੂਰੀ ਨਾ ਕਰ ਪਾਉਂਦਾ, ਪੇਪਰਾਂ ਵਿੱਚ ਭਾਗ ਨਾ ਲੈ ਪਾਉਂਦਾ। ਮੈਂ ਪੁਲਿਸ ਵਿੱਚ ਭਰਤੀ ਹੋਣਾ ਚਾਹੁੰਦਾ ਸੀ, ਪਰ ਉਸਦੇ ਲਈ ਵੀ ਤਾਂ ਪੜ੍ਹਾਈ ਦੀ ਲੋੜ ਸੀ। ਇੱਕ ਮਹੀਨੇ ਬਾਅਦ ਮੇਰਾ ਪੇਪਰ ਸੀ। ਕੰਬਾਈਨ ਸਟੱਡੀ ਹੁਣ ਖਤਮ ਹੋ ਚੁੱਕੀ ਸੀ। ਅਸੀਂ ਇਕੱਠੇ ਮਿਲ ਕੇ ਪੜ੍ਹਦੇ ਸੀ, ਪਰ ਹੁਣ ਉਹ ਸਿਲਸਿਲਾ ਵੀ ਠੰਡਾ ਪੈ ਗਿਆ, ਕਿਉਂਕਿ ਇਸ ਤਰ੍ਹਾਂ ਪੜ੍ਹਨ ਨਾਲ ਮੈਨੂੰ ਬਹੁਤ ਮਦਦ ਮਿਲਦੀ ਸੀ। ਮੇਰੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਚੰਗੀ ਟਿਊਸ਼ਨ ਲੈ ਸਕਦਾ। ਮੇਰੇ ਦੋਸਤ ਵੀ ਟਿਊਸ਼ਨ ਪੜ੍ਹਦੇ ਸੀ, ਜਿਨ੍ਹਾਂ ਦੀ ਮਦਦ ਨਾਲ ਮੈਨੂੰ ਚੰਗੇ ਨੋਟਸ ਮਿਲ ਜਾਂਦੇ ਸੀ ਤੇ ਬਹੁਤ ਕੁਝ ਸਮਝਣ ਨੂੰ ਮਿਲ ਜਾਂਦਾ ਸੀ। ਮੇਰੇ ਚਿਹਰੇ ਦੀ ਚਿੰਤਾ ਦੇਖ ਕੇ ਮੇਰੀ ਮਾਂ ਮੇਰੇ ਕੋਲ ਆ ਕੇ ਬਹਿ ਗਈ। ਮੈਂ ਚੁੱਪਚਾਪ ਬਰਾਂਡੇ ਵਿੱਚ ਬੈਠਾ ਦੇਖ ਰਿਹਾ ਸੀ। ਉਹ ਮੈਨੂੰ ਦੇਖ ਕੇ ਕਹਿੰਦੀ, ਕੁਝ ਹੋਇਆ ਹੈ? ਤੂੰ ਪਰੇਸ਼ਾਨ ਲੱਗ ਰਿਹਾ ਹੈ। ਤੇਰੇ ਪਾਪਾ ਕਹਿ ਰਹੇ ਸੀ ਤੂੰ ਹੁਣ ਬਹੁਤ ਚੁੱਪ ਰਹਿਣ ਲੱਗਿਆ। ਜੇ ਕੋਈ ਪਰੇਸ਼ਾਨੀ ਵਾਲੀ ਗੱਲ ਹੈ ਤਾਂ ਪੁੱਤ ਤੂੰ ਆਪਣੀ ਮਾਂ ਨੂੰ ਦੱਸ। ਉਸ ਦੀ ਗੱਲ ਸੁਣ ਕੇ ਮੇਰਾ ਥੋੜ੍ਹਾ ਮਨ ਭਰ ਆਇਆ ਤੇ ਕਿਹਾ, ਮੈਨੂੰ ਫੋਨ ਦੀ ਲੋੜ ਹੈ, ਇੱਕ ਮੋਬਾਈਲ ਚਾਹੀਦਾ। ਤੁਹਾਨੂੰ ਪਤਾ ਇੱਕ ਮਹੀਨੇ ਬਾਅਦ ਮੇਰੇ ਪੇਪਰ ਨੇ, ਮੇਰੇ ਕੋਲ ਪੜ੍ਹਾਈ ਦੇ ਲਈ ਕੋਈ ਵੀ ਸਾਧਨ ਨਹੀਂ ਹੈ। ਪਹਿਲਾਂ ਥੋੜ੍ਹੀ ਬਹੁਤ ਪੜ੍ਹਾਈ ਆਪਣੇ ਦੋਸਤਾਂ ਨਾਲ ਬਹਿ ਕੇ ਕਰ ਲੈਂਦਾ ਸੀ, ਪਰ ਹੁਣ ਉਹ ਵੀ ਖਤਮ ਹੋ ਗਈ ਹੈ, ਕਿਉਂਕਿ ਸਾਰਿਆਂ ਨੇ ਕਿਹਾ ਹੁਣ ਆਪਣੇ ਆਪਣੇ ਘਰਾਂ ਵਿੱਚ ਰਹਿ ਕੇ ਪੜ੍ਹਾਈ ਤੇ ਧਿਆਨ ਦੇਵਾਂਗੇ। ਜਿੰਨਾ ਇਕੱਠੇ ਪੜ੍ਹਨਾ ਸੀ ਪੜ੍ਹ ਲਿਆ। ਮੰਮੀ, ਜੇ ਮੈਂ ਇਸ ਪੇਪਰ ਵਿੱਚੋਂ ਪਾਸ ਹੋ ਗਿਆ ਤਾਂ ਤੁਹਾਨੂੰ ਪਤਾ ਨਹੀਂ ਮੈਂ ਕਿੰਨੇ ਅੱਗੇ ਜਾ ਸਕਦਾ ਹਾਂ। ਮੇਰੀ ਗੱਲ ਸੁਣ ਕੇ ਮੇਰੀ ਮਾਂ ਮੇਰੇ ਵੱਲ ਦੇਖਦੇ ਹੋਏ ਕਹਿਣ ਲੱਗੀ ਕਿ ਮੋਬਾਈਲ ਫੋਨ ਲੈਣ ਵਾਸਤੇ ਕਿੰਨੇ ਪੈਸੇ ਚਾਹੀਦੇ ਨੇ? ਮੈਂ ਹੌਲੀ ਜਿਹੀ ਕਿਹਾ, ਥੋੜ੍ਹੇ ਬਹੁਤ ਠੀਕ ਠਾਕ ਪੁਰਾਣਾ ਮੋਬਾਈਲ ਵੀ ਲੈ ਲਵਾਂਗੇ, ਦੋ ਹਜ਼ਾਰ ਤੋਂ ਘੱਟ ਨਹੀਂ ਆਵੇਗਾ। ਮੇਰੇ ਕੋਲ ਇੰਨੇ ਪੈਸੇ ਨਹੀਂ ਹਨ। ਮੈਂ ਤਾਂ ਕੱਲ੍ਹ ਦੇ ਲਈ ਅਮਰੂਦ ਵੀ ਖਰੀਦ ਕੇ ਲੈ ਆਇਆ, ਹੁਣ ਉਹਨਾਂ ਨੂੰ ਵੇਚਾਂਗਾ ਤਾਂ ਨਵੇਂ ਅਮਰੂਦ ਲਿਆ ਸਕਾਂਗਾ। ਮੇਰੀ ਗੱਲ ਸੁਣ ਕੇ ਮੰਮੀ ਨੇ ਮੈਨੂੰ ਦੇਖ ਕੇ ਕਿਹਾ, ਤੂੰ ਪੇਪਰ ਵਿੱਚੋਂ ਪਾਸ ਹੋ ਗਿਆ, ਤੈਨੂੰ ਚੰਗੀ ਖਾਸੀ ਨੌਕਰੀ ਮਿਲ ਗਈ ਤਾਂ ਤੂੰ ਕੀ ਮੈਨੂੰ ਪੈਸੇ ਵਾਪਸ ਦੇ ਦੇਵੇਂਗਾ? ਉਸ ਦੀ ਗੱਲ ਸੁਣ ਕੇ ਮੈਂ ਹੈਰਾਨੀ ਨਾਲ ਉਸ ਵੱਲ ਦੇਖਣ ਲੱਗਿਆ।
ਆਪਣਾ ਬਟੂਆ ਕੱਢਿਆ ਤੇ ਮੈਨੂੰ ਦੋ ਹਜ਼ਾਰ ਰੁਪਏ ਦਿੰਦੇ ਹੋਏ ਕਹਿੰਦੀ, ਅੱਜ ਹੀ ਮੇਰੀ ਕਮੇਟੀ ਨਿਕਲੀ ਹੈ। ਮੈਂ ਇਹ ਪੈਸੇ ਤੇਰੇ ਪਾਪਾ ਤੋਂ ਲੁਕੋ ਕੇ ਇਕੱਠੇ ਕੀਤੇ ਸੀ, ਪਰ ਹੁਣ ਇਹ ਤੂੰ ਰੱਖ ਲੈ, ਇੱਕ ਵਧੀਆ ਮੋਬਾਈਲ ਖਰੀਦ ਲੈ, ਪਰ ਤੂੰ ਇਹ ਗੱਲ ਕਿਸੇ ਨੂੰ ਨਾ ਦੱਸੀਂ, ਖਾਸ ਕਰਕੇ ਤੇਰੇ ਪਾਪਾ ਨੂੰ। ਮੋਬਾਈਲ ਫੋਨ ਚੋਰੀ ਇਸਤੇਮਾਲ ਕਰਨਾ, ਰਾਤ ਨੂੰ ਪੜ੍ਹਾਈ ਕਰਨਾ। ਮੇਰੀ ਵੀ ਇਹ ਬਹੁਤ ਵੱਡੀ ਇੱਛਾ ਹੈ ਕਿ ਮੇਰਾ ਪੁੱਤ ਅੱਗੇ ਵਧੇ। ਮੈਂ ਤੈਨੂੰ ਅਮਰੂਦ ਵੇਚਦੇ ਹੋਏ ਨਹੀਂ ਦੇਖਣਾ ਚਾਹੁੰਦੀ। ਤੇਰੇ ਪਾਪਾ ਨੇ ਪੜ੍ਹਾਈ ਕੀਤੀ ਨਹੀਂ ਆ, ਪਰ ਮੈਂ ਚਾਹੁੰਦੀ ਹਾਂ ਤੂੰ ਬਹੁਤ ਅੱਗੇ ਜਾਏਂ ਤਾਂ ਕਿ ਤੇਰੇ ਛੋਟੇ ਭੈਣ ਭਰਾ ਵੀ ਸਫਲ ਹੋ ਸਕਣ। ਆਪਣੀ ਮਾਂ ਦੀ ਗੱਲ ਸੁਣ ਕੇ ਮੇਰੀ ਅੱਖਾਂ ਵਿੱਚ ਹੰਝੂ ਆ ਗਏ। ਇਹ ਦੋ ਹਜ਼ਾਰ ਰੁਪਏ ਮੇਰੇ ਲਈ ਬਹੁਤ ਕੀਮਤੀ ਸੀ, ਪਰ ਮੇਰਾ ਦਿਲ ਉਹਨਾਂ ਨੂੰ ਲੈਣ ਲਈ ਰਾਜ਼ੀ ਨਹੀਂ ਸੀ। ਪਤਾ ਨਹੀਂ ਕਿਉਂ ਮੈਨੂੰ ਡਰ ਲੱਗ ਰਿਹਾ ਸੀ, ਜਿਵੇਂ ਮੈਂ ਅਸਫਲ ਹੋ ਗਿਆ ਤਾਂ ਮਾਂ ਦੇ ਪੈਸੇ ਡੁੱਬ ਜਾਣਗੇ। ਮੈਂ ਠਾਣ ਲਿਆ ਸੀ ਮੈਂ ਪੈਸੇ ਵਾਪਸ ਕਰ ਦੇਵਾਂਗਾ, ਪਰ ਉਹਨਾਂ ਨੇ ਮਨ੍ਹਾ ਕਰ ਦਿੱਤਾ। ਉਹਨਾਂ ਨੇ ਮੈਨੂੰ ਦੇਖਦੇ ਹੋਏ ਕਿਹਾ, ਜੇ ਮੈਂ ਪੈਸੇ ਰੱਖ ਲਵਾਂਗੀ ਤਾਂ ਘਰ ਦੇ ਖਰਚੇ ਵਿੱਚ ਖਰਚ ਹੋ ਜਾਣਗੇ। ਤੂੰ ਘੱਟੋ ਘੱਟ ਮੋਬਾਈਲ ਲੈ ਕੇ ਤਾਂ ਤੇਰੀ ਮੁਸ਼ਕਿਲ ਘੱਟ ਹੋ ਜਾਵੇਗੀ। ਮੈਂ ਕੁਝ ਦੇਰ ਤੱਕ ਸੋਚਦਾ ਰਿਹਾ, ਫਿਰ ਫੈਸਲਾ ਕੀਤਾ, ਮੈਂ ਪੈਸੇ ਰੱਖ ਹੀ ਲੈਂਦਾ ਹਾਂ। ਜੇ ਮੈਂ ਪਾਸ ਹੋ ਗਿਆ ਤਾਂ ਮਾਂ ਨੂੰ ਹੌਲੀ ਹੌਲੀ ਕਰਕੇ ਵਾਪਸ ਕਰ ਦਵਾਂਗਾ। ਇਹ ਸੋਚ ਕੇ ਮੈਂ ਮੋਬਾਈਲ ਲੈਣ ਲਈ ਦੁਕਾਨ 'ਤੇ ਚਲਾ ਗਿਆ। ਮੈਨੂੰ ਇੱਕ ਫੋਨ ਵਧੀਆ ਮਿਲ ਗਿਆ, ਭਲੇ ਉਹ ਥੋੜ੍ਹਾ ਸਸਤਾ ਸੀ, ਪਰ ਉਹ ਮੇਰੇ ਲਈ ਕੰਮ ਦਾ ਸੀ। ਮੈਂ ਗੁਆਂਢੀਆਂ ਤੋਂ ਵਾਈਫਾਈ ਦਾ ਪਾਸਵਰਡ ਲਿਆ ਤੇ ਆਪਣਾ ਕਮਰਾ ਬੰਦ ਕਰਕੇ ਪੜ੍ਹਾਈ ਵਿੱਚ ਲੱਗ ਗਿਆ। ਮੇਰੇ ਕੋਲ ਸਿਰਫ਼ ਇੱਕ ਮਹੀਨਾ ਸੀ। ਇਸ ਇੱਕ ਮਹੀਨੇ ਵਿੱਚ ਮੈਨੂੰ ਬਹੁਤ ਕੁਝ ਬਦਲਣਾ ਸੀ। ਸਮਾਂ ਲੰਘਿਆ, ਮੇਰੇ ਪੇਪਰਾਂ ਦੇ ਦਿਨ ਆ ਗਏ। ਮੇਰੀ ਮਾਂ ਨੇ ਮੇਰੀ ਬਹੁਤ ਮਦਦ ਕੀਤੀ ਸੀ, ਜਿਸ ਲਈ ਮੈਂ ਉਹਨਾਂ ਦਾ ਸ਼ਬਦਾਂ ਵਿੱਚ ਧੰਨਵਾਦ ਨਹੀਂ ਕਰ ਸਕਦਾ। ਉਹਨਾਂ ਦੇ ਕਾਰਨ ਮੇਰੀਆਂ ਕਈ ਸਮੱਸਿਆਵਾਂ ਹੱਲ ਹੋ ਗਈਆਂ ਸੀ। ਜੋ ਵੀ ਸਮਝਣਾ ਹੁੰਦਾ, ਮੈਂ ਮੋਬਾਈਲ ਦੀ ਮਦਦ ਤੋਂ ਸਮਝ ਲੈਂਦਾ ਸੀ। ਅੱਜ ਮੇਰਾ ਇਮਤਿਹਾਨ ਸੀ। ਮੇਰਾ ਦਿਲ ਤੇਜ਼ ਧੜਕ ਰਿਹਾ ਸੀ। ਮਾਂ ਨਾਲ ਮਿਲ ਕੇ ਮੈਂ ਪੇਪਰ ਦੇਣ ਲਈ ਚਲਾ ਗਿਆ। ਮੈਂ ਉਸ ਸੈਂਟਰ ਵਿੱਚ ਪਹੁੰਚਿਆ। ਮੇਰੇ ਦੋਸਤ ਵੀ ਉੱਥੇ ਬੈਠੇ ਹੋਏ ਸੀ, ਪਰ ਜਿਹੜੀ ਕਲਾਸ ਵਿੱਚ ਮੈਂ ਬੈਠਾ ਸੀ, ਉੱਥੇ ਮੇਰਾ ਕੋਈ ਦੋਸਤ ਨਹੀਂ ਸੀ। ਮਾਰਕ ਸ਼ੀਟ ਸਾਰਿਆਂ ਦੇ ਅੱਗੇ ਰੱਖ ਦਿੱਤੀ ਗਈ। ਮੈਂ ਰੱਬ ਦਾ ਨਾਂ ਲਿਆ ਤੇ ਪੇਪਰ ਲਿਖਣਾ ਸ਼ੁਰੂ ਕਰ ਦਿੱਤਾ। ਪੂਰੇ ਤਿੰਨ ਘੰਟੇ ਤੱਕ ਮੈਂ ਸਿਰ ਤੱਕ ਨਾ ਚੁੱਕਿਆ। ਤਿੰਨ ਘੰਟਿਆਂ ਦੇ ਬਾਅਦ ਮੇਰੀ ਦੁਨੀਆ ਹੀ ਬਦਲ ਗਈ ਸੀ, ਕਿਉਂਕਿ ਮੈਂ ਬਹੁਤ ਵਧੀਆ ਪੇਪਰ ਕੀਤਾ ਸੀ। ਸਮਾਂ ਤੇਜ਼ੀ ਨਾਲ ਲੰਘਦਾ ਗਿਆ। ਹਰ ਦਿਨ ਦੀ ਤਰ੍ਹਾਂ ਮੈਂ ਹਮੇਸ਼ਾ ਅਮਰੂਦ ਵੇਚ ਕੇ ਘਰੇ ਆ ਰਿਹਾ ਸੀ, ਤਾਂ ਮੈਨੂੰ ਦੂਰੋਂ ਆਪਣੇ ਘਰ ਦੇ ਅੱਗੇ ਭੀੜ ਦਿਖਾਈ ਦਿੱਤੀ। ਮੈਂ ਘਬਰਾ ਗਿਆ ਕਿ ਭੀੜ ਕਿਸ ਗੱਲ ਦੀ ਹੈ। ਜਦੋਂ ਮੈਂ ਧਿਆਨ ਨਾਲ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉੱਥੇ ਕੈਮਰੇ ਵਾਲੇ ਖੜ੍ਹੇ ਸੀ, ਨਾਲ ਹੀ ਪੁਲਿਸ ਵੀ ਸੀ। ਮੈਂ ਜਿਵੇਂ ਹੀ ਅੱਗੇ ਗਿਆ, ਮੇਰੇ ਪਾਪਾ ਉਸ ਭੀੜ ਨੂੰ ਚੀਰਦੇ ਹੋਏ ਮੇਰੇ ਕੋਲ ਆਏ। ਬਿਨਾਂ ਕੁਝ ਕਹੇ ਮੈਨੂੰ ਆਪਣੇ ਗਲ ਨਾਲ ਲਾ ਲਿਆ। ਮੈਂ ਹੈਰਾਨ ਸੀ, ਯਕੀਨ ਨਹੀਂ ਹੋ ਰਿਹਾ ਸੀ ਕਿ ਪਾਪਾ ਨੇ ਮੈਨੂੰ ਅੱਜ ਗਲ ਨਾਲ ਲਾਇਆ ਹੈ। ਉਹ ਮੇਰੇ ਸਾਹਮਣੇ ਹੱਥ ਜੋੜਦੇ ਹੋਏ ਕਹਿੰਦੇ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ ਜਜ਼ਬਾਤ ਨਹੀਂ ਸਮਝੇ, ਤੇਰੀ ਮਿਹਨਤ ਨਹੀਂ ਦੇਖੀ, ਪਰ ਅੱਜ ਤੇਰੀ ਖਾਮੋਸ਼ ਮਿਹਨਤ ਨੇ ਪੂਰੇ ਜ਼ਿਲ੍ਹੇ ਵਿੱਚ ਮੇਰਾ ਤੇ ਤੇਰਾ ਨਾਂ ਰੋਸ਼ਨ ਕਰ ਦਿੱਤਾ। ਤੂੰ ਪੇਪਰਾਂ ਵਿੱਚੋਂ ਪਹਿਲੇ ਰੈਂਕ 'ਤੇ ਪਾਸ ਹੋਇਆ ਹੈ। ਮੈਂ ਬਿਲਕੁਲ ਹੈਰਾਨ ਰਹਿ ਗਿਆ। ਇਹ ਕਿਸੇ ਚਮਤਕਾਰ ਤੋਂ ਘੱਟ ਨਹੀਂ ਸੀ। ਪਾਪਾ ਇਹ ਕਹਿੰਦੇ ਹੀ ਸਾਰੇ ਪੱਤਰਕਾਰ ਮੇਰੇ ਵੱਲ ਆ ਗਏ। ਪੁਲਿਸ ਨੇ ਮੈਨੂੰ ਘੇਰ ਲਿਆ। ਕੋਈ ਸਵਾਲ ਪੁੱਛ ਰਿਹਾ ਸੀ, ਕੋਈ ਕੈਮਰਾ ਅੱਗੇ ਕਰ ਰਿਹਾ ਸੀ। ਮੈਂ ਤਾਂ ਜਿਵੇਂ ਪੱਥਰ ਬਣ ਗਿਆ ਸੀ। ਮੇਰੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਇਹ ਸਭ ਮੇਰੇ ਨਾਲ ਹੋ ਕੀ ਰਿਹਾ ਹੈ। ਮੈਨੂੰ ਆਪਣੀ ਕਿਸਮਤ 'ਤੇ ਯਕੀਨ ਨਹੀਂ ਹੋ ਰਿਹਾ ਸੀ। ਮੈਂ ਦੁਨੀਆ ਦੀ ਸਭ ਤੋਂ ਔਖੀ ਪੜ੍ਹਾਈ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ। ਇਹ ਕੋਈ ਸਧਾਰਨ ਗੱਲ ਨਹੀਂ ਸੀ। ਮੇਰੀ ਦੁਨੀਆ ਬਦਲ ਚੁੱਕੀ ਸੀ। ਕੁਝ ਦਿਨਾਂ ਬਾਅਦ ਮੈਨੂੰ ਟ੍ਰੇਨਿੰਗ ਲਈ ਭੇਜ ਦਿੱਤਾ ਗਿਆ। ਉਸ ਦੌਰਾਨ ਮੈਨੂੰ ਤਨਖਾਹ ਵੀ ਮਿਲਣ ਲੱਗੀ, ਜਿਹਦੇ ਵਿੱਚੋਂ ਮੈਂ ਕੁਝ ਪੈਸੇ ਆਪਣੀ ਮਾਂ-ਪਿਓ ਨੂੰ ਭੇਜ ਦਿੰਦਾ ਸੀ। ਮੈਨੂੰ ਪਤਾ ਸੀ ਹੁਣ ਸਾਡੇ ਘਰ ਦੇ ਹਾਲਾਤ ਬਦਲ ਜਾਣਗੇ, ਪਰ ਮੇਰੇ ਦਿਲ ਵਿੱਚ ਇੱਕ ਸਵਾਲ ਰਹਿ ਗਿਆ ਸੀ, ਪਾਪਾ ਨੇ ਮੇਰੇ ਸਾਹਮਣੇ ਹੱਥ ਕਿਉਂ ਜੋੜੇ? ਇਸ ਗੱਲ ਨਾਲ ਮੇਰਾ ਦਿਲ ਹਮੇਸ਼ਾ ਹੀ ਉਦਾਸ ਰਹਿੰਦਾ ਸੀ। ਇੱਕ ਚੰਗੀ ਟ੍ਰੇਨਿੰਗ ਦੇ ਬਾਅਦ ਮੈਨੂੰ ਇੱਕ ਚੰਗਾ ਮੌਕਾ ਮਿਲਿਆ। ਮੇਰੀ ਜ਼ਿੰਦਗੀ ਹੁਣ ਹੌਲੀ-ਹੌਲੀ ਬਦਲ ਗਈ ਸੀ। ਮੈਂ ਆਪਣੀ ਮਾਂ ਤੋਂ ਲਏ ਪੈਸੇ ਵਾਪਸ ਕਰ ਦਿੱਤੇ। ਉਹਨਾਂ ਦਾ ਦਿਲ ਤੋਂ ਧੰਨਵਾਦ ਕੀਤਾ, ਕਿਉਂਕਿ ਜੇ ਉਹ ਦੋ ਹਜ਼ਾਰ ਰੁਪਏ ਮੈਨੂੰ ਨਾ ਮਿਲੇ ਹੁੰਦੇ ਤਾਂ ਮੇਰੇ ਲਈ ਪਹਿਲੀ ਪੋਜੀਸ਼ਨ ਹਾਸਿਲ ਕਰਨਾ ਬਹੁਤ ਔਖਾ ਹੁੰਦਾ। ਜ਼ਿੰਦਗੀ ਵਿੱਚ ਇਨਸਾਨ ਦੇ ਸਾਹਮਣੇ ਕਈ ਦੁੱਖ ਆਉਂਦੇ ਨੇ ਤੇ ਇੰਨੇ ਜ਼ਿਆਦਾ ਆਉਂਦੇ ਨੇ ਤੇ ਕਈ ਵਾਰ ਉਹ ਅੰਦਰੋਂ ਟੁੱਟ ਵੀ ਸਕਦਾ ਹੈ। ਪਰ ਇੱਕ ਛੋਟੀ ਜਿਹੀ ਉਮੀਦ ਤੁਹਾਨੂੰ ਬਹੁਤ ਉਚਾਈ ਤੱਕ ਪਹੁੰਚਾ ਸਕਦੀ ਹੈ। ਇਹ ਤੁਹਾਡੇ 'ਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੀ ਉਸ ਛੋਟੀ ਜਿਹੀ ਉਮੀਦ ਨੂੰ ਜਿੰਦਾ ਰੱਖਣਾ ਹੈ, ਕਿਉਂਕਿ ਜਦੋਂ ਤੁਹਾਡੀ ਉਮੀਦ ਮਰ ਜਾਂਦੀ ਹੈ ਤਾਂ ਤੁਸੀਂ ਵੀ ਅੰਦਰੋਂ ਟੁੱਟਣ ਲੱਗਦੇ ਹੋ। ਮੇਰੇ ਛੋਟੇ ਭੈਣ ਭਰਾ ਹੁਣ ਚੰਗੇ ਸਕੂਲ ਵਿੱਚ ਪੜ੍ਹ ਰਹੇ ਸੀ। ਮੈਂ ਆਪਣੇ ਦਮ 'ਤੇ ਆਪਣੇ ਪਿਓ ਨੂੰ ਇੱਕ ਕਿਰਾਏ ਦੀ ਦੁਕਾਨ ਲੈ ਦਿੱਤੀ ਹੈ। ਮੰਮੀ ਦੀ ਵੀ ਇੱਛਾ ਹੈ ਕਿ ਮੈਂ ਕੋਈ ਕੰਮ ਸ਼ੁਰੂ ਕਰਾਂ, ਪਰ ਫਿਲਹਾਲ ਮੈਂ ਉਸ ਨੂੰ ਰੈਸਟ ਦੇਣਾ ਚਾਹੁੰਦਾ ਸੀ, ਕਿਉਂਕਿ ਮੇਰੀ ਮਾਂ ਨੇ ਗਰੀਬੀ ਵਿੱਚ ਬਹੁਤ ਔਖੇ ਦਿਨ ਦੇਖੇ ਸੀ। ਉਹਨਾਂ ਦਿਨਾਂ ਵਿੱਚ ਉਸਨੇ ਬਹੁਤ ਮਿਹਨਤ ਕੀਤੀ ਹੈ। ਮੈਂ ਸਾਰਿਆਂ ਨੂੰ ਸਿਰਫ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਚਾਹੇ ਜ਼ਿੰਦਗੀ ਵਿੱਚ ਕਿੰਨੀਆਂ ਵੀ ਮੁਸ਼ਕਲਾਂ ਹੋਣ, ਪਰ ਮਾਂ-ਪਿਓ ਚਾਹੇ ਕਦੇ-ਕਦੇ ਗੁੱਸੇ ਕਿਉਂ ਨਾ ਹੋਣ ਲੱਗ ਜਾਣ, ਉਹਨਾਂ ਨਾਲ ਕਦੇ ਨਾਰਾਜ਼ ਨਾ ਹੋਣਾ। ਉਹਨਾਂ ਦਾ ਸਾਥ ਹੀ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਤਾਕਤ ਹੁੰਦਾ ਹੈ। ਉਹ ਹਰ ਇਨਸਾਨ ਦੇ ਲਈ ਸਭ ਤੋਂ ਅਨਮੋਲ ਹੁੰਦੇ ਹਨ। ਜਨਮ ਤੋਂ ਲੈ ਕੇ ਜ਼ਿੰਦਗੀ ਦੇ ਅੰਤ ਤੱਕ ਇਨਸਾਨ ਦੀ ਪਰਵਰਿਸ਼ ਵਿੱਚ ਮਾਂ-ਪਿਓ ਹੀ ਸਭ ਤੋਂ ਵੱਡੀ ਭੂਮਿਕਾ ਸਪਸ਼ਟ ਰੂਪ ਵਿੱਚ ਦਿਖਾਈ ਦਿੰਦੀ ਹੈ। ਜਿਵੇਂ ਜਿਵੇਂ ਕਿਸੇ ਦਰੱਖਤ ਦੀ ਦੇਖਭਾਲ ਵਿੱਚ ਮਾਲੀ ਦੀ ਦੇਖਭਾਲ, ਮਿਹਨਤ ਦਿਖਾਈ ਦਿੰਦੀ ਹੈ, ਉਸੇ ਤਰ੍ਹਾਂ ਇਨਸਾਨ ਦੀ ਪਰਵਰਿਸ਼ ਵਿੱਚ ਮਾਂ-ਪਿਓ ਦੀ ਮਿਹਨਤ ਤੇ ਸੰਸਕਾਰ ਝਲਕਦੇ ਨੇ। ਇਹ ਕਹਾਣੀ ਸਾਨੂੰ ਇਹੀ ਸਿੱਖਿਆ ਦਿੰਦੀ ਹੈ ਕਿ ਮਾਂ-ਪਿਓ ਸਾਡੀ ਜ਼ਿੰਦਗੀ ਦੀ ਸਭ ਤੋਂ ਵੱਡੀ ਪੂੰਜੀ ਹੁੰਦੇ ਨੇ। ਉਹਨਾਂ ਦੀ ਮਿਹਨਤ, ਤਿਆਗ ਤੇ ਸੰਸਕਾਰ ਹੀ ਆਪਾਂ ਨੂੰ ਚੰਗਾ ਬੰਦਾ ਬਣਾਉਂਦੇ ਨੇ। ਸਾਨੂੰ ਉਹਨਾਂ ਦੇ ਪ੍ਰਤੀ ਹਮੇਸ਼ਾ ਪਿਆਰ ਤੇ ਸਤਿਕਾਰ ਦੀ ਭਾਵਨਾ ਰੱਖਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਸਾਥ ਹੀ ਸਾਡੇ ਲਈ ਸਭ ਤੋਂ ਵੱਡੀ ਤਾਕਤ ਹੈ, ਸ਼ਾਂਤੀ ਦਾ ਸਰੋਤ ਹੁੰਦਾ ਹੈ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।